ਚਾਈਨਾ ਡੋਰ ਦੇ ਜਖੀਰੇ ਤੇ ਬਠਿੰਡਾ ਪੁਲਿਸ ਦੀ ਰੇਡ, ਸੀਆਈਏ ਟੂ ਨੇ ਵੱਡੀ ਮਾਤਰਾ ਵਿੱਚ ਫੜੀ ਚਾਈਨਾ ਡੋਰ, ਇੱਕ ਨੂੰ ਕੀਤਾ ਗਿਆ ਬੰਦ ਹਵਾਲਾਤ, ਥਾਣਾ ਥਰਮਲ ਵਿਖੇ ਕੀਤਾ ਗਿਆ ਮਾਮਲਾ ਦਰਜ। ਡੀਐਸਪੀ ਡੀ ਨੇ ਕਿਹਾ, ਇਸ ਦੀ ਪ੍ਰਾਪਰਟੀ ਵੀ ਕੀਤੀ ਜਾ ਸਕਦੀ ਹੈ ਫਰੀਜ਼। ਬਠਿੰਡਾ ਦੇ ਗਿੱਲਪੱਤੀ ਤੋਂ ਸਿਵੀਆਂ ਰੋਡ ਤੇ ਇੱਕ ਵਿਅਕਤੀ ਨੂੰ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ ਹੈ। ਬਠਿੰਡਾ ਪੁਲਿਸ ਵੱਲੋਂ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਚਾਈਨਾ ਡੋਰ ਦਾ ਜ਼ਖੀਰਾ ਜਿਹੜਾ ਉਹ ਇੱਕ ਫੜਿਆ ਹੈ। ਇਸ ਦੀਆਂ ਲਾਈਵ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ, ਕਿੰਨੀ ਡੋਰ ਫੜੀ ਹੈ ਤੇ ਕਿਹੜੀ ਜਗ੍ਹਾ ਤੋਂ ਫੜੀ ਗਈ ਹੈ। ਦੱਸ ਦਈਏ ਕਿ ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਹੁਣ ਆਪਣੀ ਸਖਤੀ ਜਿਹੜੀ ਉਹ ਦਿਖਾਈ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਵਿਅਕਤੀ ਚਾਈਨਾ ਡੋਰ ਸਮੇਤ ਵੱਡੀ ਮਾਤਰਾ ਵਿੱਚ ਚਾਈਨਾ ਡੋਰ ਸਮੇਤ ਫੜਿਆ ਗਿਆ ਹੈ, ਹੁਣ ਇਸ ਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਜਾ ਸਕਦੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਏਐਸਆਈ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਅਮ, ਆਪਣਾ ਟੀਮ ਵੱਲੋਂ ਰੇਡ ਕੀਤੀ ਗਈ ਹੈ। ਬਠਿੰਡਾ ਦੇ ਗਿੱਲਪੱਤੀ ਤੋਂ ਸਿਵੀਆਂ ਰੋਡ ਤੇ ਇੱਕ ਗੋਡਾਊਨ ਦੇ ਵਿੱਚ ਚਾਰ ਸੌ ਗੁੱਟਾ ਜਿਹੜਾ ਚਾਈਨਾ ਡੋਰ ਦਾ ਬਠਿੰਡਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ ਅਤੇ ਇਸ ਵਿਅਕਤੀ ਤੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ ਤੇ ਅੱਜ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਲਿਆ ਜਾਵੇਗਾ। ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਿਅਕਤੀ ਹੈ ਜੋ ਉਹ ਵੱਡੀ ਮਾਤਰਾ ਵਿੱਚ ਚਾਈਨਾ ਡੋਰ ਸਮੇਤ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਤੋਂ ਕੋਲੋਂ ਵੱਡੀ ਮਾਤਰਾ ਵਿੱਚ ਚਾਈਨਾ ਡੋਰ ਫੜੀ ਗਈ ਹੈ ਤੇ ਡੀਐਸਪੀ ਡੀ ਦਾ ਕਹਿਣਾ ਹੈ ਮਨਜੀਤ ਸਿੰਘ ਦਾ ਕਿ ਹੁਣ ਇਸ ਵਿਅਕਤੀ ਦੀ ਪ੍ਰਾਪਰਟੀ ਵੀ ਬਠਿੰਡਾ ਪੁਲਿਸ ਵੱਲੋਂ ਫਰੀਜ਼ ਕੀਤੀ ਜਾ ਸਕਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਡੀ ਮਨਜੀਤ ਸਿੰਘ।
ਹਾਂਜੀ ਸਰ, ਚਾਈਨਾ ਡੋਰ ਵੇਚਣ ਵਾਲਾ ਇੱਕ ਵਿਅਕਤੀ ਕਾਬੂ ਕੀਤਾ ਗਿਆ ਬਠਿੰਡਾ ਪੁਲਿਸ ਵੱਲੋਂ, ਕੀ ਕਹਿਣਾ ਚਾਹੋਗੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਹ ਸਖਤ ਹਦਾਇਤਾਂ, ਕਿਉਂਕਿ ਆਮ ਪਬਲਿਕ ਇਹ ਸ਼ਿਕਾਇਤ ਕਰਦੀ ਆ ਬਈ ਜਿਹੜੀ ਚਾਈਨਾ ਡੋਰ ਅਹ, ਜਿਹੜੇ ਲੋਕ ਜਿਹਦੀ ਵਰਤੋਂ ਕਰ ਰਹੇ ਆ ਜਾਂ ਵੇਚ ਰਹੇ ਆ, ਉਹਨਾਂ ਦੇ ਬਰਖਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਡੇ ਸਾਰੇ ਪੁਲਿਸ ਵਿਭਾਗ ਨੂੰ ਚਾਈਨਾ ਡੋਰ ਦੇ ਬਰਖਲਾਫ ਕਾਰਵਾਈ ਕਰਨ ਦੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਜਿਹਦੇ ਸੰਬੰਧੀ ਸਾਡੀਆਂ ਸਾਰੀਆਂ ਹੀ ਪੁਲਿਸ ਟੀਮਾਂ ਬੜੀਆਂ ਸਤਰਕ ਆ ਸ਼ਹਿਰ ਦੇ ਵਿੱਚ। ਤੇ ਸਾਡੇ ਜਿਹੜਾ ਸੀਆਈਏ ਸਟਾਫ ਟੂ ਜਿਹਦੇ ਇੰਚਾਰਜ ਕਰਨਦੀਪ ਸਿੰਘ ਆ, ਇਹਨਾਂ ਦੇ ਵਿੱਚ ਏਐਸਆਈ ਜਰਨੈਲ ਸਿੰਘ ਜੀ ਆ, ਜਿਹੜੇ ਚਾਈਨਾ ਡੋਰ ਦੀ ਤਲਾਸ਼ ਦੇ ਸੰਬੰਧ ਦੇ ਵਿੱਚ ਕੱਲ ਮਿਤੀ ਅਠਾਈ ਇੱਕ ਪੱਚੀ ਨੂੰ ਇਸ ਸੰਬੰਧ ਦੇ ਵਿੱਚ ਗਸ਼ਤ ਕਰ ਰਹੇ ਸੀ, ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਇੱਕ ਸਤੀਸ਼ ਕੁਮਾਰ ਨਾਮ ਦਾ ਇੱਕ ਵਿਅਕਤੀ, ਜਿਹੜਾ ਰਾਜੀਵ ਗਾਂਧੀ ਨਗਰ ਬਠਿੰਡਾ ਦਾ ਰਹਿਣ ਵਾਲਾ, ਪੈਂਤੀ ਕੁ ਸਾਲ ਦੀ ਇਹਦੀ ਉਮਰ ਆ, ਇਹਨੇ ਸਿਵੀਆਂ ਰੋਡ।
ਜਿਹੜਾ ਬਠਿੰਡਾ, ਇੱਥੇ ਇੱਕ ਸਪੈਸ਼ਲ ਇੱਕ ਚਾਈਨਾ ਡੋਰ ਵੇਚਣ ਦੇ ਲਈ ਇੱਕ ਗੋਡਾਊਨ ਬਣਾਇਆ ਹੋਇਆ ਤੇ ਅਸੀਂ ਇਤਲਾਹ ਮਿਲਣ ਤੇ ਇਸ ਨੂੰ ਸਤੀਸ਼ ਕੁਮਾਰ ਦੇ ਗੋਡਾਊਨ ਤੇ ਅਸੀਂ ਰੇਡ ਕੀਤਾ ਤੇ ਜਿੱਥੋਂ ਸਾਨੂੰ ਚਾਈਨਾ ਡੋਰ ਦੇ ਚਾਰ ਸੌ ਗੱਟੇ ਚਾਈਨਾ ਡੋਰ ਦੇ ਗੁੱਟੇ ਸਾਨੂੰ ਬਰਾਮਦ ਹੋਏ ਤੇ ਜਿਸ ਤੇ ਅਸੀਂ ਇਹਦੇ ਬਰਖਲਾਫ ਮੁਕੱਦਮਾ ਨੰਬਰ ਅੱਠ ਥਾਣਾ ਥਰਮਲ ਵਿਖੇ ਜੇਰੇ ਧਾਰਾ ਦੋ ਸੌ ਤੇਈ ਬੀਐਨਐਸਐਸ ਤੇ ਪੰਦਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਅਧੀਨ ਅਸੀਂ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਇਹਨੂੰ ਅਸੀਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ।
ਸਰ, ਇਹ ਬੇਸਿਕ ਕੰਮ ਕੀ ਕਰਦਾ ਹੈ?
ਇਹ ਬੇਸਿਕਲੀ ਇਹਦੀ ਜਿਹੜੀ ਸਿਰਕੀ ਬਾਜ਼ਾਰ ਦੇ ਵਿੱਚ ਇਹਦੇ ਘਰੇਲੂ ਸਮਾਨ ਦੀ ਇਹਦੀ ਦੁਕਾਨਦਾਰੀ ਕਰਦਾ ਹੈ।
ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਦੇ?
ਇਹਦੇ ਤੇ ਪਹਿਲਾਂ ਵੀ ਅਸੀਂ ਪੜਤਾਲ ਰਿਕਾਰਡ ਤੋਂ ਪ- ਪਤਾ ਲਗਾਇਆ ਵੀ ਪਹਿਲਾਂ ਵੀ ਇਹਦੇ ਬਰਖਲਾਫ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਜਿਹੜੇ ਅਹ, ਪੜਾਕਿਆਂ ਦੇ ਸੰਬੰਧੀ ਅਹ, ਮੁਕੱਦਮਾ ਦਰਜ ਆ ਤੇ ਦੂਜਾ ਇਹਦੇ ਤੇ ਚਾਈਨਾ ਡੋਰ ਦਾ ਹੀ ਮੁਕੱਦਮਾ ਇੱਕ ਦਰਜ ਹੈ।
ਸਰ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕੀ ਮੈਸੇਜ ਹੈ?
ਦੇਖੋ, ਜਿਹੜੀ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਾਡੀ ਸਖਤ ਵਾਰਨਿੰਗ ਆ, ਜਿਹੜੇ ਵੀ ਚਾਈਨਾ ਡੋਰ ਵੇਚਣ ਵਾਲੇ ਹੈਗੇ ਉਹਨਾਂ ਨੂੰ ਮੇਰੀ ਸਖਤ ਤਾੜਨਾ ਵੀ ਉਹ ਇਹ ਚਾਈਨਾ ਡੋਰ ਅਹ, ਵੇਚਣ ਤੋਂ ਤੇ ਮੰਗਵਾਉਣ ਤੋਂ ਸਖਤ ਬਾਜ਼ ਆ ਜਾਣ। ਇਹਨਾਂ ਦੇ ਬਰਖਲਾਫ ਸਖਤ ਧਾਰਾਵਾਂ ਅਧੀਨ ਅਸੀਂ ਮੁਕੱਦਮਾ ਦਰਜ ਕਰਾਂਗੇ ਤੇ ਦੂਜਾ ਜਿਹੜੀ ਇਹਦੀ ਕੋਈ ਵੀ ਚਾਈਨਾ ਡੋਰ ਵੇਚ ਕੇ ਇਹਨੇ ਪ੍ਰਾਪਰਟੀ ਬਣਾਈ ਹੋਊਗੀ, ਉਹ ਅਸੀਂ ਪ੍ਰਾਪਰਟੀ ਨੂੰ ਵੀ ਫਰੀਜ਼ ਕਰਵਾ ਦੇਵਾਂਗੇ।